ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੈਤੋ ਮੋਰਚੇ ਦੇ ਸੌ ਸਾਲਾਂ ਸ਼ਤਾਬਦੀ ਦੇ ਪੰਜਵੇਂ ਜੱਥੇ ਦੇ ਸ਼ਹੀਦ ਬਾਬਾ ਊਧਮ ਸਿੰਘ ਜੀ ਦੀ ਮਿੱਠੀ ਯਾਦ ਵਿੱਚ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਹਾਜ਼ਰੀ ਵਿੱਚ ਇੱਕ ਸੁੰਦਰ ਪਾਲਕੀ ਸਾਹਿਬ ਵਿੱਚ ਸ਼ੋਭਿਤ ਕੀਤਾ ਗਿਆ। ਪਿੰਡ ਭੱਠਲ ਭਾਈ ਕੇ ਤੋਂ ਚੱਲ ਕੇ ਸੰਤ ਬਾਬਾ ਲੱਖਾ ਸਿੰਘ ਜੀ ਦੀ ਕੋਟੇ ਵਾਲੇ ਦੇਖ ਰੇਖ ਹੇਠ ਤਰਨਤਾਰਨ ਦੀ ਮੁੱਦਕੀ ਦੇ ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਤੇ ਪ੍ਰਬੰਧਕ ਕਮੇਟੀ ਵੱਲੋਂ ਭਰਾਵਾਂ ਭਰਵਾਂ ਸਵਾਗਤ ਕੀਤਾ ਗਿਆ ਤੇ ਨਗਰ ਕੀਰਤਨ ਵਿੱਚ ਆਈਆਂ ਹੋਈਆਂ ਸੰਗਤਾਂ ਨੂੰ ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿੱਚ ਲੰਗਰ ਛਕਾਇਆ ਗਿਆ ਤੇ ਸ਼ਹੀਦਗੰਜ ਤੋਂ ਚੱਲ ਕੇ ਗੰਗਸਰ ਜੈਤੋ ਜਾ ਪਹੁੰਚਿਆ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੰਗਤਾਂ ਦੇ ਵਿੱਚ ਉਤਸ਼ਾਹ ਆ। ਤਰਨਤਾਰਨ ਸਾਹਿਬ ਤੋਂ ਆ ਰਹੇ ਨਗਰ ਕੀਰਤਨ ਦਾ ਮੁੱਦਕੀ ਦੀ ਸੰਗਤ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਸ਼ਹੀਦਗੰਜ ਗੁਰਦੁਆਰਾ ਸਾਹਿਬ ਵੱਲੋਂ ਜਿਉਂ ਆਇਆਂ ਆਖਿਆ ਜਾਂਦਾ ਹੈ। ਜਿਸ ਤਰ੍ਹਾਂ ਜਿਵੇਂ ਆਪਾਂ ਇਤਿਹਾਸ ਦੇ ਬਾਰੇ ਜਾਣਦੇ ਹਾਂ ਵੀ ਕਿਹੜੇ ਤਰੀਕਿਆਂ ਦੇ ਨਾਲ ਜਥਿਆਂ ਨੇ ਆਪਸ ਵਿੱਚ ਜਥੇਬੰਦੀ ਗੜਬੰਦ ਕਰਕੇ ਕਿਵੇਂ ਕਿਵੇਂ ਜੈਤੋ ਦੇ ਮੋਰਚੇ ਦੇ ਵਿੱਚ ਸ਼ਹੀਦੀਆਂ ਪਾਉਣ ਦੇ ਲਈ ਸਿੱਖ ਨੌਜਵਾਨ ਨੌਜਵਾਨੀ ਕਿਹੜੇ ਪੱਖ ਦੇ ਨਾਲ ਤੁਰੀ ਹੈ, ਗੁਰੂ ਦਾ ਪੱਲਾ ਫੜਦਿਆਂ ਹੋਇਆਂ, ਗੁਰੂ ਦੇ ਇੱਕ ਵਾਕ ਦੇ ਵਿੱਚ ਤੁਰਦਿਆਂ ਹੋਇਆਂ ਬਹੁਤ ਸ਼ਹੀਦੀਆਂ ਪ੍ਰਾਪਤ ਕਰਕੇ ਇਸ ਜਹਾਨ ਦੇ ਲਈ, ਇਸ ਦੇਸ਼ ਕੌਮ ਦੇ ਲਈ ਆਪਣਾ ਬਲੀਦਾਨ ਦਿੱਤਾ। ਜਿਵੇਂ ਅਸੀਂ ਗੁਰਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਜਿਵੇਂ ਮਹਾਂਵਾਕਾਂ ਅਨੁਸਾਰ ਕਿ ਜਿਵੇਂ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੇ ਸ਼ਹੀਦਾਂ ਸ਼ਹਾਦਤਾਂ ਪਾਈਆਂ ਨੇ, ਉਹਨਾਂ ਦੀਆਂ ਸ਼ਹਾਦਤਾਂ ਨੂੰ ਹੋਰ ਪ੍ਰਫੁੱਲਤ ਕਰਨ ਵਾਸਤੇ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਦੇ ਨਾਲ ਜਿਵੇਂ ਤਰਨਤਾਰਨ ਦੀ ਧਰਤੀ ਤੋਂ ਜੈਤੋ ਦੇ ਮੋਰਚੇ ਦੇ ਵੱਲ, ਜੈਤੋ ਵੱਲ ਜਾ ਰਿਹਾ ਨਗਰ ਕੀਰਤਨ, ਇਹ ਬਹੁਤ ਸੁਚੱਜੇ ਰੂਪ ਦੇ ਵਿੱਚ ਇੱਕ ਅਗਵਾਈ ਦੇ ਰੂਪ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਚੱਲਦਾ ਹੋਇਆ, ਹਰ ਇੱਕ ਨਗਰ ਨਗਰ ਦੇ ਵਿੱਚ ਚੱਲਦਿਆਂ ਹੋਇਆਂ ਲੋਕ ਇਹ ਉਤਸ਼ਾਹ ਨੂੰ ਦੇਖ ਰਹੇ ਨੇ। ਸੋ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਡੇ ਬਜ਼ੁਰਗਾਂ ਨੇ ਅੱਜ ਤੋਂ ਸੌ ਸਾਲ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਆਣ ਤੇ ਸ਼ਾਨ ਦੇ ਬਦਲੇ ਇੱਕ ਮੋਰਚਾ ਲਾਇਆ ਸੀ, ਜੋ ਉਹਨਾਂ ਨੇ ਬੜੀ ਲੰਮੀ ਲੜਾਈ ਲੜ ਕੇ ਅੰਗਰੇਜ਼ ਦੇ ਗੋਡੇ ਲਵਾ ਦਿੱਤੇ ਸੀ, ਆਪਣੀਆਂ ਸ਼ਹਾਦਤਾਂ ਦਾ ਜਾਮ ਦਿੱਤਾ ਸੀ। ਮੇਰਾ ਨਗਰ ਭੱਠਲ ਭਾਈ ਕੇ, ਮੇਰੇ ਨਗਰ ਦੇ ਪੰਜ ਸਿੰਘਾਂ ਨੇ ਇਸ ਮੋਰਚੇ ਦੇ ਪੰਜਵੇਂ ਜਥੇ ਵਿੱਚ ਹਿੱਸਾ ਲਿਆ, ਜਿਹਦੇ ਵਿੱਚ ਦੋ ਸਿੰਘ ਸ਼ਹੀਦ ਹੋ ਗਏ, ਤਿੰਨ ਸਿੰਘ ਅੰਗਰੇਜ਼ ਦੀਆਂ ਲੰਮੀਆਂ ਕੈਦਾਂ ਕੱਟ ਕੇ ਵਾਪਸ ਘਰ ਚਲੇ ਗਏ। ਅੱਜ ਅਸੀਂ ਆਪਣੇ ਪੁਰਖਿਆਂ ਨੂੰ ਯਾਦ ਕਰ ਰਹੇ ਹਾਂ, ਆਪਣੇ ਕੁਰਬਾਨੀ ਵਾਲਿਆਂ ਨੂੰ ਯਾਦ ਕਰ ਰਹੇ ਹਾਂ, ਜਿਨ੍ਹਾਂ ਨੇ ਦੇਸ਼ ਦੀ ਖਾਤਰ, ਕੌਮ ਦੀ ਖਾਤਰ, ਗੁਰੂ ਗ੍ਰੰਥ ਸਾਹਿਬ ਦੀ ਅਣਖ ਤੇ ਆਣ ਦੀ ਖਾਤਰ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਉਹਨਾਂ ਨੂੰ ਯਾਦ ਕਰ ਰਹੇ ਹਾਂ ਤੇ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਸੌ ਸਾਲਾ ਸਾਡੀ ਜ਼ਿੰਦਗੀ 'ਚ ਆਇਆ। ਅਸੀਂ ਅੱਜ ਸੌ ਸਾਲਾ ਮਨਾ ਰਹੇ ਹਾਂ, ਆਪਣੀਆਂ ਅੱਖਾਂ ਨਾਲ ਵੇਖ ਰਹੇ ਹਾਂ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੰਦੇਸ਼ਾ ਦਿੰਦੇ ਹਾਂ ਕਿ ਵੱਡੀਆਂ ਕੁਰਬਾਨੀਆਂ ਸਾਡੇ ਬਜ਼ੁਰਗਾਂ ਨੇ ਕੀਤੀਆਂ, ਗੁਰੂ ਗ੍ਰੰਥ ਸਾਹਿਬ ਦੀ ਆਣ ਸ਼ਾਨ ਲਈ ਕੁਰਬਾਨੀਆਂ ਕੀਤੀਆਂ ਤੇ ਸਾਨੂੰ ਵੀ ਉੱਦਾਂ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਇਹ ਅਸੀਂ ਕੌਮ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ।